ਹਾਂਜੀ ਵੀ, ਗੁੱਡ ਈਵਨਿੰਗ ninth class. ਤੋ ਮੈਂ ਬੜੇ ਦਿਨਾਂ ਤੋਂ ਤੁਹਾਡਾ ਇਹ ਪ੍ਰੋਜੈਕਟ ਵਰਕ ਕਰ ਰਹੀ ਸੀ। ਹਾਂਜੀ, ਮੈਂ ਵੀ ਗਰਮੀਆਂ ਦੀ ਛੁੱਟੀਆਂ ਦੇ ਵਿੱਚ ਪ੍ਰੋਜੈਕਟ ਵਰਕ ਕਰ ਰਹੀ ਸੀ ਜੋ ਤੁਹਾਨੂੰ ਮਿਲੇ ਸੀ, ਆ ਕਿਉਂਕਿ ਮੈਨੂੰ ਪਤਾ ਹੈ ਕਿ ਮੇਰੀ ਜਿਹੜੀ ninth ਬੀ ਕਲਾਸ ਹੈ, ਉਹਨੇ ਬਹੁਤ ਸੋਹਣਾ ਪ੍ਰੋਜੈਕਟ ਵਰਕ ਕੀਤਾ ਹੋਊਗਾ। ਜਿੱਦਾਂ ਮੈਂ ਬਣਾਇਆ, ਮੇਰੇ ਪ੍ਰੋਜੈਕਟ ਵਰਕ ਤੋਂ ਵੀ ਸੋਹਣਾ ਕੀਤਾ ਹੋਊਗਾ। ਹੁਣ ਅੱਜ ਜਿਹੜਾ ਮੈਂ ਕੀਤਾ ਕੰਮ ਹੈ ਨਾ, ਮੇਰਾ ਕੀਤਾ ਕੰਮ ਹੈ, ਮੈਂ ਤੁਹਾਨੂੰ ਦਿਖਾਵਾਂਗੀ ਤੇ ਨਾਲ ਦੀ ਨਾਲ ਜਿਹੜੇ BiMonthly ਪੇਪਰ ਆ ਰਹੇ ਆ ਸਾਡੇ, ਆਪਾਂ ਜਿਹੜਾ ਥਰਡ ਚੈਪਟਰ ਆ ਉਹਦੀ ਇੱਕ ਰਿਵੀਜ਼ਨ ਵੀ ਕਰ ਲਵਾਂਗੇ। ਕੱਲ੍ਹ ਇਹਦੇ ਅਸੀਂ ਐਕਸਰਸਾਈਜ਼ ਦੇ ਕੁਐਸਚਨ ਦੀ ਜਿਹੜੀ ਰਿਵੀਜ਼ਨ ਕਰਾਂਗੇ, ਫਿਰ ਇਹਦੇ ਐਮਸੀਕਿਊਜ਼ ਕਰਾਂਗੇ, ਠੀਕ ਹੈ ਜੀ। ਠੀਕ ਗਲਤ ਹੋਣਗੇ ਤਾਂ ਉਹ ਵੀ ਕਰ ਲਵਾਂਗੇ। ਚਲੋ ਫਿਰ ਸਟਾਰਟ ਕਰਦੇ ਹਾਂ। ਤੋ ਮੇਰੇ ਪ੍ਰੋਜੈਕਟ ਵਰਕ ਦਾ ਜਿਹੜਾ ਮੈਂ ਟਾਈਟਲ ਰੱਖਿਆ, ਉਹ ਰੱਖਿਆ ਹੈ ਕਾਰਟੀਜ਼ਨ ਪ੍ਰਣਾਲੀ, ਠੀਕ ਹੈ। ਮੈਂ ਪੰਜਾਬੀ 'ਚ ਬਣਾਇਆ ਕਿਉਂਕਿ ਪੰਜਾਬੀ ਇੰਗਲਿਸ਼ ਮਿਕਸ ਬਣਾਇਆ। ਐਦਾਂ ਦੀ ਮੈਨੂੰ ਨਹੀਂ ਲੱਗਦਾ ਕਿ ਸਾਡੇ ਪੰਜਾਬ ਦੇ ਵਿੱਚ ਐਦਾਂ ਦਾ ਕੋਈ ਵੀ ਨਿਆਣਾ ਜਿਹਨੂੰ ਮਤਲਬ ਹੌਰੀਜ਼ੌਂਟਲ ਦਾ ਮਤਲਬ ਨਹੀਂ ਪਤਾ ਜਾਂ ਵਰਟੀਕਲ ਦਾ ਮਤਲਬ ਨਹੀਂ ਪਤਾ। Students are very intelligent, ਠੀਕ ਹੈ ਜੀ। ਤੋ ਮੇਰੇ ਇਸ ਪ੍ਰੋਜੈਕਟ ਦਾ ਜਿਹੜਾ ਹੈਡਿੰਗ ਹੈ, ਉਹ ਹੈ ਕਾਰਟੀਜ਼ਨ ਪ੍ਰਣਾਲੀ। ਇਹਦੇ ਵਿੱਚ ਮੈਂ ਹੁਣ ਕੀ ਦੱਸਿਆ ਹੈ, ਦੇਖੋ, ਮੈਂ ਦੱਸਿਆ ਜਦੋਂ ਜਿੱਦਾਂ ਮੈਂ ਪੈਨਸਲ ਇਸ ਰੁੱਖ ਰੱਖੀ ਹੈ ਤੋ ਇਹ ਬਣ ਗਿਆ ਸਾਡਾ ਹੌਰੀਜ਼ੌਂਟਲ, ਠੀਕ ਹੈ। ਜਦੋਂ ਮੈਂ ਪੈਨਸਲ ਨੂੰ ਇਸ ਰੁੱਖ ਰੱਖ ਦਿੱਤਾ ਤਾਂ ਇਹ ਮੇਰੇ ਕੋਲ ਆ ਗਈ ਇੱਕ ਵਰਟੀਕਲ ਲਾਈਨ। ਇਹ ਮੇਰੇ ਕੋਲ ਹੌਰੀਜ਼ੌਂਟਲ ਲਾਈਨ ਸੀ, ਇਹ ਮੇਰੇ ਕੋਲ ਕੀ ਆ ਗਈ ਜੀ? ਵਰਟੀਕਲ ਲਾਈਨ, ਠੀਕ ਹੈ। ਉਸ ਤੋਂ ਬਾਅਦ ਮੈਂ ਇੱਕ ਚੀਜ਼ ਇੱਥੇ ਦਿਖਾਈ ਆ ਕਿ ਇਹਦੇ ਵਿੱਚ ਅਸੀਂ ਕੀ ਬਣਾਉਂਦੇ ਆ? ਗ੍ਰਾਫ ਬਣਾਉਂਦੇ ਆ, ਹੈ ਨਾ। ਗ੍ਰਾਫ ਦੇ ਵਿੱਚ ਪੁਆਇੰਟਸ ਲਗਾਉਂਦੇ ਆ। ਗ੍ਰਾਫ ਦੇ ਵਿੱਚ ਦੋ ਐਕਸਿਸ ਹੁੰਦੀਆਂ ਨੇ ਸਾਡੇ ਕੋਲੇ, ਇੱਕ ਹੁੰਦੀ ਹੈ x, x dash, ਇੱਕ ਹੁੰਦੀ ਹੈ y, y dash, ਤੇ ਬੜੇ ਸਾਰੇ ਪੁਆਇੰਟਸ ਲਗਾਏ ਹੋਏ ਆ। ਉਸ ਤੋਂ ਬਾਅਦ ਮੈਂ ਕੀ ਕੀਤਾ ਹੋਇਆ, ਮੈਂ ਇੱਕ ਡਿਕਸ਼ਨਰੀ ਬਣਾਈ ਹੈ ਨਾਲ। ਡਿਕਸ਼ਨਰੀ ਦੇ ਵਿੱਚ ਜਿਹੜਾ ਜਦੋਂ ਇਹ ਪ੍ਰੋਜੈਕਟ ਵਰਕ ਕਰੋਗੇ ਜਾਂ ਚੈਪਟਰ ਕਰੋਗੇ, ਕਿਹੜੇ ਕਿਹੜੇ ਸ਼ਬਦ ਯੂਜ਼ ਹੋਣਗੇ। ਇੱਕ ਯੂਜ਼ ਹੋਊਗਾ ਕਾਰਟੀਜ਼ਨ ਸਮਤਲ, ਠੀਕ ਹੈ ਜੀ, ਕਾਰਟੀਜ਼ੀਅਨ ਪਲੇਨ, y ਧੁਰਾ, x ਧੁਰਾ, ਮਤਲਬ ਧੁਰੇ ਯੂਜ਼ ਹੋਣਗੇ, ਐਕਸਿਸ ਯੂਜ਼ ਹੋਣਗੇ ਕਿਹੜੇ ਕਿਹੜੇ? Y Axis, X Axis, X ਧੁਰਾ, Y ਧੁਰਾ। ਮੂਲ ਬਿੰਦੂ ਸ਼ਬਦ ਆਊਗਾ ਵਾਰੀ ਵਾਰੀ, ਨਿਰਦੇਸ਼ਾਂਕ ਆਊਗਾ ਜਿਹਨੂੰ ਇੰਗਲਿਸ਼ ਕਹਿੰਦੇ ਆ ਕੋਆਰਡੀਨੇਟਸ, ਔਰ ਇੱਕ ਸ਼ਬਦ ਆਊਗਾ ਭੁਜ, ਇੱਕ ਆਊਗਾ ਕੋਟੀ, ਐਪਸਿਸ ਔਰ ਆਰਡੀਨੇਟ, ਠੀਕ ਹੈ। ਚਲੋ ਫਿਰ ਹੁਣ ਪਿਟਾਰਾ ਖੋਲੀਏ। ਓਕੇ ਬਈ, ਲਓ ਜੀ, ਤੋ ਇਹ ਪਿਟਾਰਾ ਖੁੱਲ ਗਿਆ, ਠੀਕ ਹੈ ਜੀ। ਅੱਛਾ ਜੀ, ਸਭ ਤੋਂ ਪਹਿਲਾਂ ਆਉਂਦੇ ਹਾਂ ਆਪਾਂ ਇੱਕ ਗ੍ਰਾਫ ਤੇ, ਠੀਕ ਹੈ ਜੀ। ਇਹ ਗ੍ਰਾਫ ਦੀ ਰਿਪਰੈਜ਼ੈਂਟੇਸ਼ਨ ਹੈ। ਗ੍ਰਾਫ ਦੇ ਵਿੱਚ ਕੀ ਹੁੰਦਾ, ਜਿੱਦਾਂ ਮੈਂ ਮਗਰ ਇੱਥੇ ਲਾਈਨ ਬਣਾਈ ਹੋਈ ਸੀ, ਮੇਰੇ ਕੋਲ ਇੱਕ ਵਰਟੀਕਲ ਲਾਈਨ ਹੈ, ਠੀਕ ਹੈ, ਇੱਕ ਮੇਰੇ ਕੋਲ ਹੌਰੀਜ਼ੌਂਟਲ ਲਾਈਨ ਹੈ। ਹੌਰੀਜ਼ੌਂਟਲ ਲਾਈਨ ਨੂੰ ਪੰਜਾਬੀ 'ਚ ਕੀ ਕਹਿੰਦੇ ਆ? ਲੇਟਵੀਂ ਰੇਖਾ। ਔਰ ਵਰਟੀਕਲ ਨੂੰ ਕੀ ਕਹਿੰਦੇ ਆ? ਖੜਵੀਂ ਰੇਖਾ।
ਤੋ ਸੇਮ ਗ੍ਰਾਫ ਦੇ ਵਿੱਚ ਵੀ ਕੀ ਹੁੰਦਾ? ਇੱਕ ਹੁੰਦੀ ਹੈ ਸਾਡੇ ਕੋਲ ਲੇਟਵੀਂ ਰੇਖਾ, ਇੱਕ ਹੁੰਦੀ ਹੈ ਸਾਡੇ ਕੋਲ ਖੜਵੀਂ ਰੇਖਾ, ਠੀਕ ਹੈ ਜੀ। ਤੋ ਜਿਹੜੀ ਲੇਟਵੀਂ ਰੇਖਾ ਹੈ, ਉਹਦਾ ਨਾਮ ਹੈ X ਧੁਰਾ, ਲੇਟੀ ਹੋਈ ਹੈ, ਆਰਾਮ ਕਰ ਰਹੀ ਹੈ, ਤੇ ਜਿਹੜੀ ਖੜਵੀਂ ਰੇਖਾ ਹੈ, ਉਹਦਾ ਨਾਮ ਕੀ ਹੈ? Y ਧੁਰਾ, ਠੀਕ ਹੈ ਜੀ। X Axis, Y Axis. ਜਦੋਂ ਅਸੀਂ ਇੱਕ ਗ੍ਰਾਫ ਤੇ X Axis ਤੇ Y Axis ਡਰਾ ਕਰ ਦਿੱਤੇ, ਬਣਾ ਲਏ, ਖਿੱਚ ਲਏ, ਜਿੱਦਾਂ ਹੁਣ ਮੈਂ ਇੱਥੇ ਕੀ ਕੀਤਾ, ਜਿਹੜੇ ਮੋਤੀਆਂ ਦੇ ਨਾਲ ਮੇਰਾ ਜਿਹੜਾ ਗ੍ਰਾਫ ਹੈ ਉਹਨੂੰ ਮੈਂ ਕੀ ਕਰ ਦਿੱਤਾ, ਜਦੋਂ ਇਹ ਦੋ ਐਕਸਿਸ, ਦੋ ਧੁਰੇ ਖਿੱਚੇ, ਉਹਨੂੰ ਚਾਰ ਭਾਗਾਂ 'ਚ ਵੰਡ ਦਿੱਤਾ, ਹੈ ਨਾ? ਪਹਿਲਾ ਭਾਗ, ਦੂਜਾ ਭਾਗ, ਤੀਜਾ ਭਾਗ, ਚੌਥਾ ਭਾਗ। ਪਹਿਲੇ ਭਾਗ ਨੂੰ ਕੀ ਕਹਿੰਦੇ ਆ ਅਸੀਂ? ਪਹਿਲੀ ਚੌਥਾਈ। ਫਿਰ ਇਹਦੇ ਨਾਲ ਵਾਲਾ ਦੂਜੀ ਚੌਥਾਈ। ਜਿੱਦਾਂ ਘੜੀ ਉਲਟੀ ਚੱਲਦੀ ਵੀ ਨਾ, ਉਲਟੀ ਜਿੱਦਾਂ ਘੜੀ ਚੱਲਦੀ ਹੁੰਦੀ, ਉਦਾਂ ਉਦਾਂ ਚੱਲਣਾ। ਪਹਿਲੀ ਚੌਥਾਈ, ਦੂਜੀ ਚੌਥਾਈ, ਤੀਜੀ ਚੌਥਾਈ, ਚੌਥੀ ਚੌਥਾਈ। First quadrant, second quadrant, third quadrant and fourth quadrant, ਠੀਕ ਹੈ ਜੀ। ਅੱਛਾ ਜੀ, ਉਸ ਤੋਂ ਬਾਅਦ ਜਿੱਥੇ ਇਹ ਦੋ ਧੁਰੇ ਮਿਲਦੇ ਆ, ਜਿੱਥੇ ਇਹ ਦੋ ਧੁਰੇ ਆਪਸ 'ਚ ਮਿਲਦੇ ਪਏ ਆ, ਉਹਨੂੰ ਅਸੀਂ ਕੀ ਕਹਿੰਦੇ ਆ? ਮੂਲ ਬਿੰਦੂ, origin, ਠੀਕ ਹੈ ਜੀ। ਇਹ ਦੋਨੋਂ ਜਿਹੜੇ ਧੁਰੇ ਆ, ਆਪਸ ਤੇ ਕਿੰਨੇ ਡਿਗਰੀ ਦਾ ਕੋਣ ਬਣਾਉਂਦੇ ਆ? ਨੱਬੇ ਡਿਗਰੀ ਦਾ ਕੋਣ ਬਣਾਉਂਦੇ ਆ। ਮਤਲਬ ਇੱਥੇ ਵੀ ਨੱਬੇ ਦਾ, ਇੱਥੇ ਵੀ ਨੱਬੇ ਦਾ, ਇੱਥੇ ਵੀ ਨੱਬੇ ਦਾ, ਇੱਥੇ ਵੀ ਨੱਬੇ ਦਾ। ਔਰ ਤੁਹਾਨੂੰ ਪਤਾ ਇੱਕ ਬਿੰਦੂ ਦੇ ਅਰਾਊਂਡ ਕਿੰਨੇ ਦਾ ਕੋਣ ਬਣਦਾ? ਤਿੰਨ ਸੌ ਸੱਠ ਡਿਗਰੀ ਦਾ ਬਣਦਾ, ਰਾਈਟ? ਅੱਛਾ ਜੀ, ਹੁਣ ਅਸੀਂ ਕੀ ਕਹਿੰਦੇ ਪਏ ਸੀਗੇ ਕਿ ਜਦੋਂ X ਧੁਰਾ ਤੇ Y ਧੁਰਾ ਆਪਸ ਦੇ ਵਿੱਚ ਕੱਟੇ ਤਾਂ ਕਿਹੜੇ ਬਿੰਦੂ ਤੇ ਮਿਲੇ? ਮੂਲ ਬਿੰਦੂ ਤੇ ਮਿਲੇ। ਮੂਲ ਬਿੰਦੂ ਨੂੰ ਇੰਗਲਿਸ਼ ਦੇ ਕਿਹੜੇ ਅੱਖਰ ਨਾਲ ਲਿਖਦੇ ਆ? O ਦੇ ਨਾਲ ਲਿਖਦੇ ਆ। ਔਰ ਇੰਗਲਿਸ਼ 'ਚ ਇਹਨੂੰ ਕੀ ਕਹਿੰਦੇ ਆ? Origin ਕਹਿੰਦੇ ਆ, ਠੀਕ ਹੈ ਜੀ। ਇਹ ਹੋ ਗਿਆ ਠੀਕ ਕਿ ਸਾਡੇ ਕੋਲੇ ਕੀ ਸੀ ਗ੍ਰਾਫ ਦੇ ਵਿੱਚ? ਜਦੋਂ ਅਸੀਂ X ਧੁਰਾ ਤੇ Y ਧੁਰਾ, ਲੇਟਵੀਂ ਰੇਖਾ ਤੇ ਖੜਵੀਂ ਰੇਖਾ ਖਿੱਚਦੇ ਆ ਤੇ ਗ੍ਰਾਫ ਕਿੰਨੇ ਭਾਗਾਂ 'ਚ ਵੰਡ ਹੋ ਜਾਂਦਾ ਹੈ? ਚਾਰ ਭਾਗਾਂ 'ਚ। ਪਹਿਲਾ ਭਾਗ, ਦੂਜਾ ਭਾਗ, ਤੀਜਾ ਭਾਗ, ਚੌਥਾ ਭਾਗ। ਨਿਰਦੇਸ਼ਾਂਕ ਜਮਾਇਤੀ ਦੇ ਵਿੱਚ ਇਹਨੂੰ ਕੀ ਕਹਿੰਦੇ ਆ? First quadrant, second quadrant, third quadrant and fourth quadrant. ਪਹਿਲੀ ਚੌਥਾਈ, ਦੂਜੀ ਚੌਥਾਈ, ਤੀਜੀ ਚੌਥਾਈ ਤੇ ਚੌਥੀ ਚੌਥਾਈ, ਠੀਕ ਹੈ ਜੀ। ਉਸ ਤੋਂ ਬਾਅਦ ਕੀ ਕਰਨਾ? ਹੁਣ ਜਿਹੜੀਆਂ ਤੁਹਾਡੇ ਕੋਲੇ X ਧੁਰਾ, Y ਧੁਰਾ ਆ ਗਏ ਹੋਏ, ਆਪਾਂ ਇਹਨਾਂ ਤੇ ਲਾਣੇ ਨੰਬਰ, ਠੀਕ ਹੈ ਜੀ। ਹੁਣ ਨੰਬਰ ਕਿੱਦਾਂ ਲਾਣੇ? ਦੇਖੋ, ਹੁਣ ਤੁਹਾਨੂੰ ਪਤਾ ਹੈ ਜਿਹੜੀ ਨੰਬਰ ਲਾਈਨ ਹੁੰਦੀ ਹੈ, ਸੰਖਿਆ ਰੇਖਾ ਹੁੰਦੀ ਹੈ, ਹੈ ਨਾ? ਸੰਖਿਆ ਰੇਖਾ ਦੇ ਸੱਜੇ ਪਾਸੇ ਕੀ ਹੁੰਦੇ ਆ? ਜਮ੍ਹਾਂ ਦੇ। ਖੱਬੇ ਪਾਸੇ ਕੀ ਹੁੰਦੇ ਆ? ਮਾਈਨਸ ਦੇ। ਉੱਪਰ ਨੂੰ ਜਾਣ ਵਾਸਤੇ ਅਸੀਂ ਜਮ੍ਹਾਂ ਵਰਤਦੇ ਹਾਂ, ਹੇਠਾਂ ਨੂੰ ਆਉਣ ਵਾਸਤੇ ਅਸੀਂ ਕੀ ਵਰਤਾਂਗੇ? ਮਾਈਨਸ ਵਰਤਾਂਗੇ। ਤੋ ਮੂਲ ਬਿੰਦੂ origin ਨੂੰ ਅਸੀਂ ਜ਼ੀਰੋ ਮੰਨ ਕੇ ਅਗਲਾ ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ ਐਂਡ ਸੋ ਔਨ। ਉਲਟੇ ਪਾਸੇ minus one, minus two, minus three, minus four, minus five, minus six and so on। ਉੱਪਰ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ ਔਰ ਹੇਠਾਂ ਵਾਲੇ ਪਾਸੇ ਜਿਹੜੀ ਖੜਵੀਂ ਰੇਖਾ ਜਾਂ y Axis, ਉਹਦੇ ਹੇਠਾਂ ਵਾਲੇ ਪਾਸੇ minus one, minus two, minus three, minus four and so on ਚੱਲਦਾ ਪਿਆ ਹੈ ਨਾ। ਹੁਣ ਇਹ ਜਿਹੜੇ ਅਸੀਂ ਪੁਆਇੰਟਸ ਲਾ ਲਏ ਆ, ਜਿਹੜੇ ਬਿੰਦੂ ਲਾ ਲਏ ਆ, ਇਹ ਸਾਨੂੰ ਕੀ ਹੈਲਪ ਕਰਨਗੇ? ਇਹ ਸਾਨੂੰ ਕਿਸੇ ਵੀ ਬਿੰਦੂ ਦੀ ਲੋਕੇਸ਼ਨ ਦੱਸਣ ਲਈ ਹੈਲਪ ਕਰਨਗੇ। ਬਿੰਦੂ ਦੀ, ਜਿੱਦਾਂ ਹੁਣ ਮੰਨ ਲਓ, ਹੁਣ ਅਸੀਂ ਕਹੀਏ ਕਿ ਬਈ ਇੱਕ ਫਲਾਣਾ ਬੱਚਾ ਹੈ ਨਾ, ਫਲਾਨਾ ਬੱਚਾ ਮੰਨ ਲਓ, ਜਿੱਦਾਂ ਹੁਣ ਸਪੋਜ਼ ਕਰ ਲਓ ਮੈਂ ਕਹਾਂ ਜੀ ਮੇਰਾ ਸਕੂਟਰ ਕਿੱਥੇ ਖੜਾ, ਤਾਂ ਮੈਂ ਕਹੂੰਗੀ ਮੇਰਾ ਸਕੂਟਰ, ਤੁਸੀਂ ਮੈਨੂੰ ਪੁੱਛੋਗੇ ਵੀ ਤੁਸੀਂ ਆਪਣੇ ਸਕੂਟਰ ਦੀ ਲੋਕੇਸ਼ਨ ਦੱਸੋ। ਮੈਂ ਕਹੂੰਗੀ ਜੀ ਮੇਰਾ ਸਕੂਟਰ ਮੇਰੇ ਘਰ ਦੇ ਬਾਹਰ ਖੜਾ ਹੈ ਨਾ। ਤੁਸੀਂ ਦੱਸ ਕਹੋਗੇ ਜੀ ਕਿਹੜੇ, ਕਿੱਥੇ? ਮੈਂ ਕਹੂੰਗੀ ਜਲੰਧਰ। ਫਿਰ ਤੁਸੀਂ ਮੇਰਾ ਕੀ ਪੁੱਛੋਗੇ? ਲੋਕੈਲਿਟੀ ਪੁੱਛੋਗੇ, ਮਕਾਨ ਨੰਬਰ ਪੁੱਛੋਗੇ, ਹੈ ਨਾ? ਤੁਹਾਨੂੰ ਚਾਹੀਦੀ ਹੈ ਨਾ ਕੁਛ ਇਨਫੋਰਮੇਸ਼ਨ ਚਾਹੀਦੀ ਹੈ ਨਾ। ਸਿਮਿਲਰਲੀ ਜਦੋਂ ਅਸੀਂ ਇੱਕ ਗ੍ਰਾਫ ਦੇ ਵਿੱਚ ਕੀ ਕਰਨਾ, ਕਿਸੇ ਪੁਆਇੰਟ ਦੀ ਨਿਰਦੇਸ਼ ਅੰਕ ਦੱਸਣੇ ਆ, ਕੋਆਰਡੀਨੇਟ ਦੱਸਣੇ ਆ, ਤਾਂ ਸਾਨੂੰ ਉਸ ਪੁਆਇੰਟ ਦੀ ਲੋਕੇਸ਼ਨ ਪਤਾ ਹੋਣੀ ਚਾਹੀਦੀ ਹੈ। ਲੋਕੇਸ਼ਨ ਕਿੱਦਾਂ ਦੱਸੀ ਜਾ ਸਕਦੀ ਹੈ? ਨਿਰਦੇਸ਼ ਅੰਕ ਦੀ ਹੈਲਪ ਦੇ ਨਾਲ, ਕੋਆਰਡੀਨੇਟਸ ਦੇ ਨਾਲ। ਨਿਰਦੇਸ਼ ਅੰਕ 'ਚ ਕੀ ਚਾਹੀਦਾ ਹੁੰਦਾ? ਨਿਰਦੇਸ਼ ਅੰਕ 'ਚ ਹੁਣ ਜਿੱਦਾਂ ਮੰਨ ਲਓ ਅਸੀਂ ਚਿੱਠੀ ਪਾਉਣੀ ਹੈ, ਸੀ ਬਿੰਦੂ ਨੂੰ ਚਿੱਠੀ ਪਾਉਣੀ ਹੈ, ਤਾਂ ਐਡਰੈਸ ਕੀ ਕੀ ਚਾਹੀਦਾ? ਐਡਰੈਸ ਦੋ ਚੀਜ਼ਾਂ ਚਾਹੀਦੀਆਂ, ਇੱਕ x ਚਾਹੀਦਾ ਤੇ ਇੱਕ ਕੀ ਚਾਹੀਦਾ? Y। ਇੱਕ ਉਹਦੀ x value ਚਾਹੀਦੀ ਹੈ, ਇੱਕ ਵੈਲਿਊ ਕੀ ਚਾਹੀਦੀ ਹੈ? Y value ਚਾਹੀਦੀ ਹੈ। ਠੀਕ ਹੈ, ਚਲੋ ਹੁਣ C ਬਿੰਦੂ ਕਹਿਤਾ ਤੇ C ਤੋਂ ਹੀ ਸਟਾਰਟ ਕਰਦੇ ਹਾਂ। ਜਿੱਦਾਂ ਹੁਣ ਆ C ਬਿੰਦੂ ਆ, ਹੈ ਨਾ? ਤਾਂ C ਬਿੰਦੂ ਦੇ ਵਿੱਚ ਜਦੋਂ ਮੈਂ C ਬਿੰਦੂ ਦੀ ਲੋਕੇਸ਼ਨ ਦੱਸਣੀ ਹੈ ਤਾਂ ਮੈਂ ਕੀ ਦੱਸਣਾ? C ਬਿੰਦੂ ਦੇ ਨਿਰਦੇਸ਼ਾਂਕ ਦੱਸਣੇ ਆ, ਇਹਦੇ ਕੋਆਰਡੀਨੇਟ ਦੱਸਣੇ ਆ। ਤਾਂ ਜਿਹੜਾ C ਬਿੰਦੂ ਆ, ਹੈ ਨਾ, ਹੁਣ ਦੇਖੋ ਇਹ ਜਿਹੜਾ C ਬਿੰਦੂ ਆ, ਇਹਦੇ ਵਿੱਚ ਪਹਿਲਾਂ ਕੀ ਲਿਖਣਾ? ਇਹਦੇ ਵਿੱਚ ਪਹਿਲਾਂ ਲਿਖਣਾ x, ਫਿਰ ਲਿਖਣਾ ਹੈ y। ਨਿਰਦੇਸ਼ ਅੰਕ 'ਚ ਹਮੇਸ਼ਾ ਪਹਿਲਾਂ ਕੀ ਲਿਖੀ ਦੀ ਹੈ? X value ਲਿਖੀ ਦੀ ਹੈ, ਫਿਰ ਕੀ ਲਿਖੀ ਦੀ ਹੈ? Y। ਹੁਣ ਦੇਖੋ ਜੀ, C ਦੇ ਸਾਹਮਣੇ ਆ ਜਾਓ, x ਵਾਲੇ ਪਾਸੇ ਆ ਗਏ, ਕਿਹੜਾ ਨੰਬਰ ਆਉਂਦਾ ਪਿਆ? ਤਿੰਨ। C ਦੇ C ਦੇ ਸਾਹਮਣੇ y ਵੱਲ ਚੱਲ ਜਾਓ, ਕਿਹੜਾ ਨੰਬਰ ਆਉਂਦਾ ਪਿਆ? ਤਿੰਨ। ਇਹ ਬਾਈ ਚਾਂਸ ਸੇਮ ਸੇਮ ਆ ਗਏ। ਤਾਂ C ਦੇ ਨਿਰਦੇਸ਼ ਅੰਕ ਕਿੱਦਾਂ ਲਿਖਾਂਗੇ? ਤਿੰਨ, ਤਿੰਨ, ਹਨਾ? ਅੱਛਾ, ਹੁਣ ਮੰਨ ਲਓ ਮੰਨ ਲਓ ਮੰਨ ਲਓ ਮੰਨ ਲਓ ਮੈਂ ਆ K ਬਿੰਦੂ ਦੇ ਲਿਖਣੇ ਆ, ਠੀਕ? K ਬਿੰਦੂ, K ਬਿੰਦੂ ਦੇ ਵੀ ਪਹਿਲਾਂ x ਲਿਖਿਆ ਜਾਊਗਾ। X ਦੇ ਸਾਹਮਣੇ ਆ ਜਾਓ ਜੀ, ਕਿੰਨਾ ਆ ਗਿਆ ਜੀ? ਮਾਈਨਸ ਪੰਜ। Y ਦੇ ਸਾਹਮਣੇ ਆ ਜਾਓ, ਕਿੰਨਾ ਆ ਗਿਆ? ਪੰਜ। ਹਮੇਸ਼ਾ x ਪਹਿਲਾਂ, ਕਿੰਨਾ ਆਊਗਾ? ਮਾਈਨਸ ਪੰਜ, ਫੇਰ ਕੀ ਆ ਜਾਊਗਾ? ਪੰਜ। ਅੱਛਾ ਜੀ, ਹੁਣ ਇੱਥੇ ਇੱਕ ਤੀਜੀ ਚੌਥਾਈ ਚ ਵੀ ਦੇਖ ਲੈਂਦੇ ਹਾਂ। ਤੀਜੀ ਚੌਥਾਈ ਦੇ ਵਿੱਚ ਮੰਨ ਲਓ ਮੈਂ ਪੁਆਇੰਟ R ਦੇ ਦੇਖਣੇ ਆ। R ਦੇ R ਦੇ ਵਿੱਚ ਦੇਖੋ, R X ਦੇ ਸਾਹਮਣੇ ਕਿੰਨਾ? ਮਾਈਨਸ ਚਾਰ। Y ਦੇ ਸਾਹਮਣੇ ਕਿੰਨਾ? ਮਾਈਨਸ ਦੋ। ਕਿੰਨਾ ਆ ਗਿਆ ਜੀ? ਮਾਈਨਸ ਚਾਰ, ਮਾਈਨਸ ਦੋ। ਅੱਛਾ ਜੀ, ਚੌਥੇ ਧੁਰੇ 'ਚ ਵੀ ਦੇਖ ਲੈਂਦੇ ਆ। ਮੰਨ ਲਓ ਮੈਂ ਦੇਖਣੇ ਆ ਦੇਖਣੇ ਆ ਦੇਖਣੇ ਆ U ਦਾ ਦੇਖਣਾ।
U ਵਾਸਤੇ x ਦੀ ਵੈਲਿਊ ਕਿੰਨੀ ਆਂਦੀ ਪਈ ਹੈ? ਤਿੰਨ ਆਂਦੀ ਪਈ ਹੈ। ਤੇ y ਦੀ ਵੈਲਿਊ ਕਿੰਨੀ ਆਂਦੀ ਪਈ ਹੈ? ਮਾਈਨਸ ਇੱਕ ਆਂਦੀ ਪਈ ਹੈ। ਤਾਂ ਇੱਥੇ ਕੀ ਆਊਗਾ? ਤਿੰਨ ਮਾਈਨਸ ਇੱਕ ਆਊਗਾ, ਹੈ ਨਾ? ਤੋ ਜਦੋਂ ਵੀ ਕਿਸੇ ਵੀ ਬਿੰਦੂ ਦੇ ਨਿਰਦੇਸ਼ਾਂਕ ਲਿਖਣੇ ਆ, ਪਹਿਲਾਂ ਹਮੇਸ਼ਾ x ਦੀ ਵੈਲਿਊ ਆਊਗੀ, ਫਿਰ ਹਮੇਸ਼ਾ ਕਿਹਦੀ ਵੈਲਿਊ ਆਊਗੀ? Y ਦੀ ਵੈਲਿਊ ਆਊਗੀ। ਜਿਹੜਾ ਵੀ ਬਿੰਦੂ ਤੁਹਾਨੂੰ ਕਿਹਾ ਹੋਊਗਾ, ਉਹਦੇ ਸਾਹਮਣੇ ਤੁਸੀਂ x ਨੂੰ ਦੇਖ ਲੈਣਾ, ਉਹਦੇ ਹੀ ਸਾਹਮਣੇ ਤੁਸੀਂ y ਨੂੰ ਦੇਖ ਲੈਣਾ। ਪਹਿਲਾਂ x ਨੂੰ, ਫਿਰ y ਨੂੰ। X ਦਾ ਇੱਕ ਹੁੰਦਾ ਨਾ ਜਿਹੜਾ x ਜਿਹੜਾ ਨਿਰਦੇਸ਼ਾਂਕ ਹੈ, ਉਹਦਾ ਨਾਮ ਕੀ ਆ? ਉਹਨੂੰ ਕਹਿੰਦੇ ਕੀ ਹੈ, ਹੈ ਨਾ? ਉਹਦਾ ਆਪਣਾ ਨਾਮ ਕੀ ਹੈ? ਨਿਰਦੇਸ਼ਾਂਕ ਤਾਂ ਉਹਦੇ ਘਰ ਦੇ ਬਾਹਰ ਲਿਖਿਆ, ਪਰ ਨਿਰਦੇਸ਼ਾਂਕ 'ਚ x ਵੀ ਆ ਜਾਂਦਾ ਤੇ y ਵੀ ਆ ਜਾਂਦਾ। ਹੁਣ x ਦਾ ਆਪਣਾ ਨਾਮ ਕੀ ਹੈ? X ਦਾ ਆਪਣਾ ਨਾਮ ਹੈ ਭੁਜ। ਹੁਣ ਜਿੱਦਾਂ ਗਰਮੀਆਂ ਆਉਂਦੀਆਂ, ਪਹਿਲਾਂ ਗਰਮੀਆਂ ਆਉਂਦੀਆਂ ਨਾ ਇੰਡੀਆ ਦੇ ਵਿੱਚ, ਗਰਮੀਆਂ 'ਚ ਅਸੀਂ ਕੀ ਕਰਦੇ ਹਾਂ? ਬਹੁਤ ਜ਼ਿਆਦਾ ਭੁੱਜਦੇ ਹਾਂ, ਜਿੱਦਾਂ ਭੁੱਜ ਹੀ ਰਹੇ ਹਾਂ ਹੁਣ, ਹੈ ਨਾ? ਤੋਂ ਪਹਿਲਾਂ ਆਇਆ ਭੁੱਜ, ਫਿਰ ਕੀ ਆਉਂਦੀਆਂ? ਸਰਦੀਆਂ। ਸਰਦੀਆਂ 'ਚ ਸਾਨੂੰ ਠੰਡ ਲੱਗਦੀ ਸੀ, ਕੀ ਪਾ ਲੈਂਦੇ? ਕੋਟੀ। ਤੋਂ ਵਾਈ ਪਿੱਛੇ ਆਂਦਾ, ਸਰਦੀਆਂ ਬਾਅਦ ਚ ਆਉਂਦੀਆਂ, ਤੋਂ ਵਾਈ ਕੀ ਬਣ ਗਿਆ? ਕੋਟੀ ਬਣ ਗਿਆ, ਠੀਕ ਹੈ। ਇੰਗਲਿਸ਼ ਵਿੱਚ ਐਬਸਿਸਾ ਔਰ ਵਾਈ ਦੇ ਵਿੱਚ ਵਾਈ ਨੂੰ ਕੀ ਕਹਿੰਦੇ ਆ? ਆਰਡੀਨੇਟ ਕਹਿੰਦੇ ਆ, ਠੀਕ। ਤੋ ਹੁਣ I hope so ਤੁਹਾਨੂੰ ਜਿਹੜੇ ਨਿਰਦੇਸ਼ਾਂਕ ਹੋ ਜਿਹੜੇ ਵਾਲੇ ਜਿਹੜੇ ਹੋਣਗੇ, ਉਹ ਰਿਵਾਈਜ਼ ਹੋ ਗਏ ਹੋਊਗੇ ਔਰ ਤੁਹਾਨੂੰ ਥੋੜਾ ਬਹੁਤ ਪਤਾ ਵੀ ਲੱਗ ਗਿਆ ਹੋਊਗਾ ਕਿ ਤੁਸੀਂ ਕਿੱਦਾਂ ਬਣਾਉਣਾ। ਔਰ ਜਿਹੜਾ ਮੂਲ ਬਿੰਦੂ ਆ ਜਿਹੜਾ ਮੂਲ ਬਿੰਦੂ ਆ ਜਿੱਥੇ ਦੋ ਧੁਰੇ ਆਪਸ ਦੇ ਵਿੱਚ ਮਿਲਦੇ ਪਏ ਸੀ, x ਧੁਰਾ, y ਧੁਰਾ, ਲੇਟਵੀਂ ਰੇਖਾ, ਖੜਵੀਂ ਰੇਖਾ ਆਪਸ ਵਿੱਚ ਮਿਲਦੇ ਪਏ ਸੀ, ਠੀਕ ਹੈ ਜੀ, x Axis, y Axis ਆਪਸ ਵਿੱਚ ਮਿਲਦੇ ਪਏ ਸੀ, ਉਹ ਮੂਲ ਬਿੰਦੂ ਸੀ। ਔਰ ਮੂਲ ਬਿੰਦੂ ਦੇ ਜਿਹੜੇ ਨਿਰਦੇਸ਼ਾਂਕ ਹੁੰਦੇ ਨੇ, ਉਹ ਕੀ ਹੁੰਦੇ ਨੇ? ਜ਼ੀਰੋ, ਜ਼ੀਰੋ। ਹੁਣ ਮੈਂ ਕਹਾਂ ਜ਼ੀਰੋ, ਜ਼ੀਰੋ ਦਾ ਮਤਲਬ ਕੀ ਹੈ? ਉਹਦੀ x ਦੀ ਵੈਲਿਊ ਵੀ ਜ਼ੀਰੋ ਹੈ ਤੇ y ਦੀ ਵੈਲਿਊ ਵੀ ਕੀ ਹੈ? ਜ਼ੀਰੋ ਹੈ, ਠੀਕ। ਓਕੇ, ਲਾਸਟ ਦੇ ਵਿੱਚ ਤੁਹਾਨੂੰ ਪ੍ਰੋਜੈਕਟ ਵਰਕ ਦੇ ਵਿੱਚ ਇੱਕ ਹੋਰ ਚੀਜ਼ ਕਹੀ ਹੋਈ ਹੈ ਕਿ ਬਈ ਤੁਸੀਂ ਕੀ ਕਰਨਾ ਹੈਗਾ, ਗ੍ਰਾਫ ਡਰਾ ਕਰਨੇ ਹੈ। ਗ੍ਰਾਫ ਦੇ ਵਿੱਚ ਡਿਫਰੈਂਟ ਡਿਫਰੈਂਟ ਸ਼ੇਪਸ ਡਰਾ ਕਰਨੀ ਹੈ ਤੇ ਉੱਥੇ ਤੁਹਾਡੇ ਕੋਲ ਪੁਆਇੰਟਸ ਆ ਜਾਣਗੇ, ਹੈਨਾ? ਤੇ ਪੁਆਇੰਟਸ ਤੇ ਤੁਸੀਂ ਨਿਰਦੇਸ਼ਾਂਕ ਲਿਖਣੇ ਆ। ਦੇਖੋ, ਹੁਣ ਜਿੱਦਾਂ ਮੈਂ ਕੀ ਕੀਤਾ, ਮੈਂ ਇੱਕ ਵੱਡੇ ਪੇਜ ਤੇ ਚਾਰ ਗ੍ਰਾਫ ਲੈ ਲਏ, ਚਾਰ ਪਾਰਟ ਕਰ ਲਏ ਉਹਨਾਂ ਦੇ, ਹਨਾ? ਉਹਦੇ ਵਿੱਚ ਪਹਿਲੇ ਗ੍ਰਾਫ ਦੇ ਵਿੱਚ ਤਾਂ ਮੈਂ ਡਿਫਰੈਂਟ ਡਿਫਰੈਂਟ ਪੁਆਇੰਟਸ ਲਾ ਲਏ। ਤੋ ਮੈਂ ਇਹਦਾ ਕੀ ਕਰਾਂਗੀ? ਪੁਆਇੰਟ, ਹਰੇਕ ਪੁਆਇੰਟ ਦਾ ਨਿਰਦੇਸ਼ਾਂਕ ਦੱਸ ਦਵਾਂਗੀ। ਔਰ ਇੱਥੇ ਮੈਂ ਇੱਕ ਸ਼ੇਪ ਬਣਾ ਲਈ, ਠੀਕ ਹੈ? ਤੋ ਮੈਂ ਪੁਆਇੰਟਸ ਹਾਈਲਾਈਟ ਕਰ ਦਿੱਤੇ, ਤਾਂ ਮੈਂ ਹਰੇਕ ਪੁਆਇੰਟ ਦੇ ਕੀ ਦੱਸ ਦਵਾਂਗੀ? ਨਿਰਦੇਸ਼ਾਂਕ ਦੱਸ ਦਵਾਂਗੀ। ਸਿਮਿਲਰਲੀ ਇੱਥੇ ਮੈਂ ਇੱਕ ਟ੍ਰਾਇੰਗਲ ਬਣਾ ਲਈ, ਇੱਥੇ ਮੈਂ ਇੱਕ ਹੈਕਸਾਗਨ ਬਣਾ ਲਈ, ਛੇ ਭੁਜ ਬਣਾ ਲਈ, ਠੀਕ ਹੈ? ਤਾਂ ਮੈਂ ਸਾਰੇ ਸਾਰਿਆਂ ਦੇ ਕੀ ਦੱਸ ਦਵਾਂਗੀ? ਨਿਰਦੇਸ਼ਾਂਕ ਦੱਸ ਦਵਾਂਗੀ। ਫੋਰ ਐਗਜ਼ਾਮਪਲ, ਮੈਨੂੰ ਕੋਈ ਕਹਿੰਦਾ ਕਿ ਬਈ ਆਹ ਦੇਖੋ ਜੀ, Q point ਹੈ, Q point ਦੇ ਨਿਰਦੇਸ਼ਾਂਕ ਦੱਸੋ, ਹੈ ਨਾ? ਤਾਂ Q point is here, Q point ਇੱਥੇ ਹੈ। ਤਾਂ ਮੈਂ Q point ਦੇ ਸਾਹਮਣੇ ਗਈ X ਵਾਲੇ ਪਾਸੇ, ਮੇਰੀ ਕਿੰਨੀ ਵੈਲ ਇੱਥੇ ਕਿੰਨੀ ਵੈਲਿਊ ਆ ਗਈ ਜੀ? ਪੰਜ। ਤਾਂ ਮੈਂ Q ਦੇ ਸਾਹਮਣੇ ਗਈ Y ਵਾਲੇ, ਕਿੰਨੀ ਆ ਗਈ? ਤਿੰਨ। ਤਾਂ ਸਾਨੂੰ ਪਤਾ ਕਿ ਪਹਿਲਾਂ ਕੀ ਲਿਖੀ ਦੀ ਹੈ? X ਦੀ ਵੈਲਿਊ, ਫਿਰ ਕੀ ਲਿਖੀ ਦੀ ਹੈ? Y ਦੀ ਵੈਲਿਊ। ਤਾਂ ਕਿੰਨੀ ਆ ਗਈ ਜੀ? ਪੰਜ ਤਿੰਨ। ਹੁਣ ਉਲਟਾ ਆ ਜਾਓ, ਜੇ ਮੈਂ ਕਵਾਂ Q ਦੀ ਵੈਲਿਊ, Q ਦੇ ਜਿਹੜੇ ਨਿਰਦੇਸ਼ਾਂਕ ਹੈ ਉਹ ਹੈ ਪੰਜ ਤਿੰਨ, ਤਾਂ ਦੱਸੋ ਜੀ ਭੁਜ ਕੌਣ? ਤਾਂ ਭੁਜ ਕੌਣ ਹੈ? ਪੰਜ। ਮੈਂ ਕਵਾਂ ਜੀ ਕੋਟੀ ਕੌਣ? ਤੇ ਤੁਸੀਂ ਕੀ ਕਹੋਗੇ? ਤਿੰਨ।
ਠੀਕ ਹੈ ਜੀ। ਤੋ ਇਹ ਕੀ ਹੈ ਤੁਹਾਡੇ ਕੋਲੇ? ਇਹ ਤੁਹਾਡਾ ਪੂਰਾ ਪ੍ਰੋਜੈਕਟ ਵਰਕ ਹੈ। ਤੁਸੀਂ ਇਸ ਤਰ੍ਹਾਂ ਆਪਣਾ ਪ੍ਰੋਜੈਕਟ ਵਰਕ ਕਰਦੇ ਕਰ ਸਕਦੇ ਹੋ, ਜਾਂ ਜਿੱਦਾਂ ਤੁਸੀਂ ਬਣਾਇਆ, ਤੁਸੀਂ ਵੀ ਜ਼ਰੂਰ ਆਪਣੀਆਂ ਵੀਡੀਓਜ਼ ਬਣਾਓ, ਆਪਣੇ ਟੀਚਰਸ ਨੂੰ ਸ਼ੇਅਰ ਕਰੋ, ਤਾਂ ਜੋ ਉਹ ਹੋਰ ਬੱਚਿਆਂ ਨੂੰ ਤੁਹਾਡੀਆਂ ਵੀਡੀਓਜ਼ ਦਿਖਾਣ ਔਰ ਹੋਰ ਸਕੂਲਾਂ ਦੇ ਬੱਚੇ ਵੀ ਮੋਟੀਵੇਟ ਹੋਣ, ਔਰ ਜਿੱਦਾਂ ਦਾ ਤੁਸੀਂ ਵਧੀਆ ਕੰਮ ਕੀਤਾ, ਬਾਕੀ ਬੱਚੇ ਵੀ ਸਾਰੇ ਬਹੁਤ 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 ਵਧੀਆ ਕੰਮ ਕਰਨ। Thank you so much.